ਸਾਡੇ ਐਮਐਲਏ ਸਾਹਿਬ ਰਿੰਦਰ ਸਵਨਾ ਜੀ, ਡੀਸੀ ਮੈਡਮ, ਐਸਟੀਐਮ ਮੈਡਮ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਾਰੇ ਅਫਸਰ ਸਹਿਬਾਨ ਪਿੰਡ ਦੇ ਸਾਰੇ ਹੀ ਸਰਕਾਰ ਜੋ ਭੈਣ ਭਰਾ ਬਜ਼ੁਰਗ ਕਿਉਂਕਿ ਅੱਜ ਜਿਹੜਾ ਮੌਕਾ ਹੈ ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹੀ ਮੌਕੇ ਬਾਰ-ਬਾਰ ਆਣ ਅਸੀਂ ਨਹੀਂ ਚਾਹੁੰਦੇ ਕਿ ਕੁਦਰਤੀ ਕ੍ਰੋਪੀਆਂ ਸਾਡੇ ਘਰਾਂ 'ਚ ਤਬਾਹੀਆਂ ਮਚਾਉਣ ਫਾਜ਼ਲਕਾ ਹਲਕੇ ਦੇ ਨਾਲ ਮੇਰਾ ਪੁਰਾਣਾ ਪਿਆਰ ਹੈ ਜਲਾਲਾਬਾਦ ਹਲਕੇ ਦੇ ਨਾਲ ਮੇਰਾ ਪੁਰਾਣਾ ਪਿਆਰ ਹੈ ਕਿਉਂਕਿ ਮੇਰੇ ਤੋਂ ਪਹਿਲਾਂ ਜੋ ਬੋਲਦੇ ਆ ਦੱਸਿਆ ਗਿਆ ਸੀ ਕਿ ਮੈਂ ਜਦੋਂ ਡਾਕਟਰ ਦੇ ਤੌਰ ਤੇ ਵੀ ਕੰਮ ਕੀਤਾ ਤਾਂ ਵੱਧ ਤੋਂ ਵੱਧ ਮਰੀਜ਼ ਜਿਹੜੇ ਆਉਂਦੇ ਸੀ ਮੇਰੇ ਕੋਲੇ ਉਹ ਫਾਜ਼ਲਕਾ ਜਲਾਲਾਬਾਦ ਸਾਰੇ ਬਾਰਡਰ ਏਰੀਏ ਦੇ ਆਉਂਦੇ ਸੀ ਔਰ ਅਸੀਂ ਕਹਿੰਦੇ ਹੁੰਦੇ ਸੀ ਕਿ ਬਾਰਡਰ ਏਰੀਏ ਦੇ ਜਿਹੜੇ ਲੋਕ ਹੈ ਬੜੇ ਮਜ਼ਬੂਤ ਦਿਲਾਂ ਵਾਲੇ ਹੁੰਦੇ ਆ ਛੋਟੀ ਮੋਟੀ ਤਕਲੀਫ ਨੂੰ ਗੌਲਦੇ ਨਹੀਂ ਪਰ ਗੱਲ ਇਹ ਹੈ ਕਿ ਪ੍ਰਮਾਤਮਾ ਇਮਤਿਹਾਨ ਵੀ ਉਹਨਾਂ ਲੋਕਾਂ ਦੇ ਲੈਂਦਾ ਹੈ ਜਿਹੜੇ ਆਪਣੇ ਆਪ ਨੂੰ ਮਜ਼ਬੂਤ ਦਿਖਾਉਂਦੇ ਆ ਉਹਨਾਂ ਨੂੰ ਵਾਰ-ਵਾਰ ਇਮਤਿਹਾਨ ਦੇਣੇ ਪੈਂਦੇ ਆ ਕਿ ਵਾਕਈ ਅਸੀਂ ਮਜ਼ਬੂਤ ਆ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੁਦਰਤੀ ਕਰੋਪੀ ਨੇ ਸਾਡਾ ਇਮਤਿਹਾਨ ਲਿਆ ਅਸੀਂ ਬਹੁਤ ਜਦੋਜਹਿਦ ਕਰਕੇ ਬਹੁਤ ਹਿੰਮਤਾਰਾ ਰੱਖ ਕੇ ਇਸ ਕਰੋਪੀ ਦਾ ਸਾਹਮਣਾ ਕੀਤਾ। ਮੈਂ ਜਿੰਨੀ ਵਾਰੀ ਵੀ ਆਈ ਆ ਇੱਥੇ ਲੋਕਾਂ ਨੂੰ ਆਪ ਮਿਲ ਕੇ ਇਥੋਂ ਤੱਕ ਕਿ ਮਹਿਲਾਵਾਂ ਬਜ਼ੁਰਗ ਮਹਿਲਾਵਾਂ ਨਾਲ ਵੀ ਜਦੋਂ ਮੈਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਜਵਾਬ ਵੀ ਹਮੇਸ਼ਾ ਚੜਦੀ ਕਲਾ ਵਿੱਚ ਹੀ ਗਿਆ ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਮਿਸ਼ਨ ਚੜਦੀ ਕਲਾ ਉਹ ਮੈਨੂੰ ਲੱਗਦਾ ਵਾਕਈ ਸਾਡੇ ਲੋਕਾਂ ਦੇ ਲਈ ਚੜਦੀ ਕਲਾ ਹੋ ਨਿਪੜੇਗਾ ਕਿਉਂਕਿ ਇੰਨੇ ਥੋੜੇ ਸਮੇਂ ਦੌਰਾਨ ਜਿਹੜਾ ਮੁਆਵਜ਼ਾ ਦੇਣਾ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਨਵੇਕਲੀ ਪਹਿਲ ਕਦਮੀ ਹੈ ਮੇਰੇ ਤੋਂ ਪਹਿਲਾਂ ਬੋਲਦੇ ਆ ਐਮਐਲਏ ਸਾਹਿਬ ਨੇ ਦੱਸਿਆ ਕਿ ਪੰਜਾਬ ਤੋਂ ਉੱਪਰ ਪਿੰਡ ਪ੍ਰਭਾਵਿਤ ਹੋਏ ਸਾਡੇ ਪਸ਼ੂ ਧਨ ਦਾ ਵੀ ਨੁਕਸਾਨ ਹੋਇਆ ਸਾਡੇ ਘਰਾਂ ਦਾ ਨੁਕਸਾਨ ਹੋ ਗਿਆ ਅਸੀਂ ਬੇਘਰੇ ਹੋ ਗਏ ਔਰ ਇੱਕ ਵਾਰ ਤਾਂ ਇਹ ਲੱਗਦਾ ਸੀ ਕਿ ਜ਼ਿੰਦਗੀ ਬਹੁਤ ਖਤਮ ਹੋਣ ਦੇ ਕੰਢੇ ਤੇ ਆ ਜਦੋਂ ਮੈਂ ਜਾ ਕੇ ਦੇਖਿਆ ਸੀ ਇੱਕ ਹੰਝੂ ਨਹੀਂ ਸੀ ਨਿਕਲਦਾ ਪਰ ਕੁਝ ਕਿਹਾ ਵੀ ਨਹੀਂ ਜਾਂਦਾ ਸੀ ਇੰਨਾ ਮਨ ਭਾਵਕ ਹੁੰਦਾ ਸੀ ਮੈਂ ਧੰਨਵਾਦ ਕਰਨਾ ਚਾਹਾਂਗੀ ਸਾਡੇ ਅਫਸਰ ਸਹਿਬਾਨਾਂ ਦਾ ਜਿਨ੍ਹਾਂ ਨੇ ਆਪਣੇ ਅਹੁਦਿਆਂ ਤੋਂ ਪਰੇ ਹੋ ਕੇ ਲੋਕਾਂ ਦੇ ਨਾਲ ਮਾਨਵਤਾ ਦਾ ਜਿਹੜਾ ਅਹੁਦਾ ਉਹ ਸਾਂਝਾ ਕੀਤਾ ਹਰ ਇੱਕ ਅਫਸਰ ਨੇ ਹਰ ਇੱਕ ਸਮਾਜ ਸੇਵੀ ਸੰਸਥਾ ਨੇ ਕੋਈ ਐਮਐਲਏ ਕੋਈ ਮੰਤਰੀ ਅਸੀਂ ਸਾਰਿਆਂ ਨੇ ਇੱਕੋ ਹੀ ਮਿਸ਼ਨ ਤੇ ਕੰਮ ਕੀਤਾ ਕਿ ਅਸੀਂ ਆਪਦੇ ਲੋਕਾਂ ਨੂੰ ਬਚਾਉਣਾ ਹੈ ਅਸੀਂ ਆਪਦੇ ਲੋਕਾਂ ਦੇ ਨਾਲ ਖੜੇ ਹੋਣਾ ਸੋ ਉਸ ਮਿਸ਼ਨ 'ਚ ਅਸੀਂ ਕਾਮਯਾਬ ਹੋਏ ਹਾਂ ਸੋ ਉਹਦੇ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਨੀ ਆ ਕਿਉਂਕਿ ਬਹੁਤ ਸਾਰੇ ਖ਼ਦਸ਼ੇ ਸੀ ਭਾਵੇਂ ਲੋਕਾਂ ਨੂੰ ਬਚਾ ਲਿਆ ਗਿਆ ਭਾਵੇਂ ਅਸੀਂ ਬਾਹਰ ਕੱਢ ਲਿਆਈ ਉਸ ਤੋਂ ਬਾਅਦ ਵੀ ਬਹੁਤ ਸਾਰੇ ਖ਼ਦਸ਼ੇ ਸੀ ਕਿ ਪਤਾ ਨਹੀਂ ਕਿਹੋ ਜੀ ਮਹਾਮਾਰੀ ਫੈਲੂਗੀ ਤੇ ਕਿੰਨੇ ਲੋਕਾਂ ਦੀਆਂ ਜਾਨਾਂ ਜਾਣਗੀਆਂ ਪਰ ਡਾਕਟਰ ਸਹਿਵਾਨਾ ਨੇ ਅਫਸਰ ਸਹਿਵਾਨਾ ਨੇ ਆਪਣੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਕਿ ਲੋਕਾਂ ਨੂੰ ਇਸ ਮਹਾਮਾਰੀ ਤੋਂ ਵੀ ਪਹੁੰਚਾਇਆ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨਵਿਕਲੀ ਪਹਿਲ ਕੁਰਮੀ ਕੀਤੀ ਹੈ ਔਰ ਉਹਨਾਂ ਨੇ ਜੋ ਵਾਦਾ ਕੀਤਾ ਸੀ ਕਿ ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਲੋਕਾਂ ਦੇ ਘਰਾਂ ਵਿੱਚ ਦੀਵੇ ਬਾਲ ਦੂੰਗਾ ਸੋ ਉਹ ਵਾਦਾ ਉਹਨਾਂ ਨੇ ਪੂਰਾ ਕੀਤਾ ਅਸੀਂ ਅੱਜ ਸਾਰੇ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਦੀਵੇ ਬਾਲੀਏ ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡੇ ਘਰਾਂ ਦੀਆਂ ਚਾਰ ਦਿਵਾਰੀਆਂ ਹੀ ਖਤਮ ਹੋ ਗਈਆਂ ਦੀਵੇ ਬਾਲਣ ਨੂੰ ਕੰਧਾਂ ਹੀ ਖਤਮ ਹੋ ਗਈਆਂ ਸੋ ਉਹ ਮਿਸ਼ਨ ਜਿਹੜਾ ਦੀਵੇ ਬਾਲਣ ਦਾ ਸੀ ਸ਼ੁਰੂ ਕਰਨ ਜਾ ਰਹੇ ਹਾਂ ਔਰ ਮੈਂ ਐਸਡੀਐਮ ਸਾਹਿਬ ਤੋਂ ਜੋ ਪੁੱਛਿਆ ਕਿ ਠਾਰਾ ਪਿੰਡਾਂ ਦੀ ਜਿਹੜੀ ਸੈਂਕਸ਼ਨ ਜਾਰੀ ਹੋਈ ਹੈ 7.5 ਕਰੋੜ ਤੋਂ ਵੀ ਉੱਪਰ ਉਹ ਇਨ੍ਹਾਂ ਪਿੰਡਾਂ ਨੂੰ ਅੱਜ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਔਰ ਜਿੰਦਾਬਾਦ ਕੀ ਆ ਸਰਕਾਰ ਜਿੰਦਾਬਾਦ ਇਹ ਲਗਾਤਾਰ ਜਾਰੀ ਰਹੂਗਾ ਇਹ ਅਸੀਂ ਇੱਕ ਪਿੰਡ ਤੋਂ ਸ਼ੁਰੂ ਕਰ ਰਹੇ ਆ ਇਹ ਸਿਰਫ ਸ਼ੁਰੂਆਤ ਹੈ ਤੁਸੀਂ ਆਪ ਸਾਰੇ ਨਾਲ ਲੱਗ ਕੇ ਉਹਨਾਂ ਲੋਕਾਂ ਦੇ ਘਰਾਂ ਤੱਕ ਇਹ ਮੁਆਵਜ਼ਾ ਪਹੁੰਚਾਉਣਾ ਹੈ ਐਮ ਐਲ ਏ ਸਾਹਿਬ ਜਾਣਗੇ ਔਰ ਲਗਾਤਾਰ ਇਹ ਜਾਰੀ ਰਹੂਗਾ ਸਾਰੇ ਪਿੰਡਾਂ ਨੂੰ ਸਾਰੇ ਘਰਾਂ ਨੂੰ ਖੇਤੀ ਦਾ ਜੋ ਨੁਕਸਾਨ ਹੋਇਆ ਘਰਾਂ ਦਾ ਜੋ ਨੁਕਸਾਨ ਹੋਇਆ ਪਸ਼ੂਧਨ ਦਾ ਜੋ ਨੁਕਸਾਨ ਹੋਇਆ ਸਾਰਾ ਮੁਆਵਜ਼ਾ ਪੰਜਾਬ ਸਰਕਾਰ ਉਹਨਾਂ ਦੇ ਘਰਾਂ ਤੱਕ ਦੀਵਾਲੀ ਤੋਂ ਪਹਿਲਾਂ ਪਹਿਲਾਂ ਪਹੁੰਚਾਊਗੀ ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਵੀ ਬਹੁਤ-ਬਹੁਤ ਮੁਬਾਰਕਾਂ ਦੇ ਕੇ ਜਾਵਾਂਗੀ ਮੈਨੂੰ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਕਾਮਯਾਬ ਹੋ ਗਏ ਹਾਂ ਆਪਣੇ ਲੋਕਾਂ ਨੂੰ ਖੜੇ ਕਰਨ ਦੇ ਵਿੱਚ ਸੋ ਪ੍ਰਮਾਤਮਾ ਕਰੇ ਕਿ ਇਹ ਜਿਹੜਾ ਹੱਥ ਫੜਿਆ ਇਹ ਇਸ ਤੋਂ ਅੱਗੇ ਵੀ ਜਿਹੜੀ ਮਦਦ ਹੈ ਲਗਾਤਾਰ ਜਾਰੀ ਰਹੇ ਅਸੀਂ ਦੁਬਾਰਾ ਉਸੇ ਮਕਾਮ ਤੇ ਪਹੁੰਚੀਏ साढे घर दबारा तो दी पालन परमात्मा अगर ही अरदास है वागुरु जी का खालसा श्री वाहू जी की फतेह बहुत बहुत धन्यवाद मैडम जी मैं आपेक्टिड मैडम जी और जिन्हें भी अपने मंच से है प्लीज अगे हो जाएंगे और मैं नाम बोलांगा जिमें कि तू बठाया गया है तीन प्लीज नाम सुन के ऊपर आओ और श्री जय पुत्र चंडाराम जी का परिवार पहला आएगा जयचंद जी। हां जी दूसरा परम हंस पुत्र हंसराज अगे मंगत राम पुत्र मुंशी राम ये ती अपना लैके ਸਰਟੀਫੀਕੇਟ ਤੁਸੀਂ ਇੱਕ ਸਾਈਡ ਤੇ نیچے ਖੜ ਜਾਣਾ ਫਿਰ ਆਪਾਂ ਇਕੱਠੇ ਗਰੁੱਪ ਫੋਟੋ ਕਰਵਾ ਲਾਂਗੇ ਮੰਗਤਰਾਮ ਪਰਮਹੰਸ ਜੀ ਉਸ ਤੋਂ ਬਾਅਦ ਮੰਗਤਰਾਮ ਜੀ ਨੇੜੇ ਹੋ ਜਾਣਗੇ ਦੇਖੋ ਬਈ ਮੰਗਤਰਾਮ ਜੀ ਤੋਂ ਬਾਅਦ ਮਾਇਆ ਦੇਵੀ ਜੀ ਦਾ ਪਰਿਵਾਰ ਅੱਗੇ ਆ ਜਾਏਗਾ ਮਾਇਆ ਦੇਵੀ ਪਤਨੀ ਬੂਟਾ ਰਾਮ ਜੀ ਉਸ ਤੋਂ ਬਾਅਦ ਸੋਨੀਆ ਕੁਮਾਰੀ ਪਤਨੀ ਸੰਜੀਵ ਕੁਮਾਰ ਪੰਜ ਪਰਿਵਾਰਾਂ ਦੇ ਨਾਮ ਮੈਂ ਬੋਲੇ ਹੈ ਜੈਚੰਦ ਜੀ ਦਾ ਪਰਿਵਾਰ ਪਰਮਹੰਸ ਮੰਗਤਰਾਮ ਮਾਇਆ ਦੇਵੀ ਔਰ 소ਨੀਆ ਕੁਮਾਰੀ 소ਨੀਆ ਕੁਮਾਰੀ ਜੀ ਦੇ ਪਰਿਵਾਰ ਤੋਂ ਬਾਅਦ ਮੈਂ ਬੁਲਾਣਾ ਚਾਹਾਂਗਾ ਸੁਨੀਤਾ ਰਾਣੀ ਪਤਨੀ ਮੰਗਤਰਾਮ ਜੀ ਨੇੜੇ ਹੋ ਜਾਣਗੇ ਛੋਦਾ ਬਾਈ ਪਤਨੀ ਮੁੰਸ਼ੀ ਰਾਮ गे, दर्शना राणी पत्नी ओम प्रकाश दर्शना रानी पत्नी ओम प्रकाश जी तो बाद राजकुमार पुत्र मिलखराज जी और मनोहर लाल पुत्र वीरू राम ਰਾਜਕੁਮਾਰ ਪੁੱਤਰ ਮਿਲਖਰਾਜ ਔਰ ਮਨੋਹਰ ਲਾਲ ਪੁੱਤਰ ਵੀਰੂ RAM ਜੀ ਦਾ ਹੋ ਗਿਆ ਜੀ ਪੂਰਨ ਸਿੰਘ ਉੱਤਰ ਹਸਨ ਸਿੰਘ ਜੀ ਔਰ ਖਿੰਦਰ ਸਿੰਘ ਪੁੱਤਰ ਅਸਨ ਸਿੰਘ ਜਿਵੇਂ ਕੀ ਦੱਸਿਆ ਗਿਆ ਸ਼ੁਰੂਆਤ ਹੈ ਪਹਿਲਾ ਹੈ ਹਲੇ ਕਾਫੀ ਹੋਰ ਪਰਿਵਾਰਾਂ ਦੇ ਨਾਮ ਅਗਲੇ ਪੜਾਅ ਵਿੱਚ ਆਣਗੇ ਪੂਰਨ ਸਿੰਘ ਜੀ ਦਾ ਪਰਿਵਾਰ ਔਰ ਖਿੰਦਰ ਸਿੰਘ ਜੀ ਦਾ ਪਰਿਵਾਰ ਦੇਖਿਓ ਜੀ ਚੱਲ ਜੀ विजय कुमार सर, उत्तर लब्बा राम जी परिवार जगदीश कुमार पुत्र लब्बा राम जी परिवार और रेश्मा रानी गुलजार सिंह जी का परिवार और हरी चंद पुत्र ओम प्रकाश जी का परिवार ਜਨਦੀਸ਼ ਕੁਮਾਰ ਜੀ ਦਾ ਪਰਿਵਾਰ ਸਰਟੀਫਿਕੇਟਸ ਲੈਂਦਾ ਹੋਇਆ ਉਸ ਤੋਂ ਬਾਅਦ ਰੇਸ਼ਮਾ ਰਾਣੀ ਜੀ ਦਾ ਪਰਿਵਾਰ ਰੇਸ਼ਮਾ ਰਾਣੀ ਜੀ ਮੈਡਮ ਨਾਲ ਫੇਟ ਕਰਦੇ ਹੋਏ ਹਰੀਚੰਦ ਪੁੱਤਰ ਓਮਪ੍ਰਕਾਸ਼